ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਆਏ ਹਾਂ ਗੁਰਦੁਆਰਾ ਸਿੰਘ ਸਿੰਘਣੀਆਂ ਤੇ ਅੰਦਰ ਜਾ ਕੇ ਦਰਸ਼ਨ ਕਰਦੇ ਹਾਂ ਇੱਥੇ। ਅੱਜ ਸਾਡਾ ਲਾਸਟ ਡੇ ਆ, ਕੱਲ੍ਹ ਨੂੰ ਅਸੀਂ ਚਲੇ ਜਾਣਾ। ਆ ਜਾਓ ਦਰਸ਼ਨ ਕਰੀਏ। ਆ ਦੇਖੋ, ਉੱਪਰ ਚੜ੍ਹ ਕੇ ਆ ਬਾਬਾ ਜੀ ਦਾ, I think, ਪ੍ਰਕਾਸ਼। ਚਲੋ ਹੈ, ਆਹੋ, ਕੋਈ ਨੀ, ਚੱਕਦੀ ਮੈਂ। ਚਲੋ। ਦਰਬਾਰ ਸਾਹਿਬ ਮਹਾਰਾਜ ਦਾ ਪ੍ਰਕਾਸ਼ ਇੱਥੇ, ਇਹਦਾ ਦਰਸ਼ਨ ਕਰਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਜਿਸ ਸਥਾਨ ਤੇ ਤੁਸੀਂ ਦਰਸ਼ਨ ਕਰ ਰਹੇ ਹੋ, ਇਹ ਸਿੱਖ ਇਤਿਹਾਸ ਦੇ ਵਿੱਚ ਬਹੁਤ ਮਹੱਤਵਪੂਰਨ ਸਥਾਨ ਹੈ। ਸੰਸਾਰ ਭਰ ਦੇ ਵਿੱਚ ਜਿੱਥੇ ਜਿੱਥੇ ਵੀ ਗੁਰੂ ਨਾਨਕ ਨਾਮ ਲੇਵਾ ਸਿੱਖ ਵਸਦੇ ਨੇ, ਹਰ ਰੋਜ਼ ਅਰਦਾਸ ਹੁੰਦੀ ਹੈ, ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਸਵਾ ਸਵਾ ਮਣ ਦੇ ਪੀਸਣੇ ਪੀਸੇ, ਮਾਵਾਂ ਨੇ ਖੰਨੀ ਖੰਨੀ ਰੋਟੀ ਤੇ ਗੁਜ਼ਾਰਾ ਕੀਤਾ, ਆਪਣੇ ਬੱਚਿਆਂ ਦੇ ਟੋਟੇ ਕਰਵਾ ਕੇ ਗਲਾਂ 'ਚ ਹਾਰ ਪਵਾ ਲਏ, ਈਨ ਨਹੀਂ ਮੰਨੀ, ਧਰਮ ਨਹੀਂ ਛੱਡਿਆ, ਇਹ ਉਹ ਸਥਾਨ ਹੈ। ਇਸ ਸਥਾਨ ਦਾ ਨਾਮ ਹੈ ਸ਼ਹੀਦ ਗੰਜ ਸਿੰਘ ਸਿੰਘਣੀਆਂ ਨਖਾਸ ਬਾਜ਼ਾਰ ਲਾਹੌਰ। ਇਹਨੂੰ ਇਤਿਹਾਸ ਦੇ ਵਿੱਚ ਮੀਰ ਮੰਨੂ ਦੀ ਜੇਲ੍ਹ ਵੀ ਕਿਹਾ ਜਾਂਦਾ ਹੈ। ਸਮੇਂ-ਸਮੇਂ ਦੀਆਂ ਸਰਕਾਰਾਂ ਨੇ ਸਿੱਖਾਂ ਨੂੰ ਮਾਰ ਮੁਕਾਉਣ ਦੀ ਪੂਰੀ ਕੋਸ਼ਿਸ਼ ਕੀਤੀ ਹੈ ਤੇ ਅਜੇ ਵੀ ਜਾਰੀ ਹੈ। ਇਤਿਹਾਸ ਦੱਸਦਾ ਹੈ, ਜ਼ਕਰੀਆ ਖਾਨ ਦਾ ਦੌਰ ਸੀ, ਤਖਤ ਵੱਲੋਂ ਹੁਕਮਨਾਮਾ ਜਾਰੀ ਹੋ ਗਿਆ, ਸਿੱਖਾਂ ਨੂੰ ਮਾਰ ਮੁਕਾਇਆ ਜਾਵੇ। ਨਾਲ ਇਹ ਵੀ ਹੁਕਮ ਜਾਰੀ ਕਰਤਾ ਕਿ ਜਿਹੜਾ ਬੰਦਾ ਇੱਕ ਸਿੱਖ ਦਾ ਸਿਰ ਵੱਢ ਕੇ ਲੈ ਕੇ ਆਏਗਾ, ਉਹਨੂੰ 1 ਟਕਾ ਇਨਾਮ ਮਿਲੇਗਾ। ਉਹ ਟਕਾ ਉਸ ਟਾਈਮ ਲੱਖਾਂ ਦੇ ਬਰਾਬਰ ਸੀ। ਸਿੱਖਾਂ ਦੇ ਮੁੱਲ ਅੱਜ ਵੀ ਪੈ ਰਹੇ ਨੇ, ਅੱਜ ਵੀ ਮੌਜੂਦਾ ਸਰਕਾਰਾਂ ਲੱਖਾਂ 'ਚ ਹੀ ਪਾ ਰਹੀਆਂ ਨੇ। ਮੈਂ ਇਤਿਹਾਸਕ ਗੱਲ ਕਰਦਾ ਜਾਵਾਂ, 1745-46 ਦੀ ਗੱਲ ਹੈ। ਉਸ ਵਕਤ ਸਿੱਖਾਂ ਦੀ ਗਿਣਤੀ ਬਹੁਤ ਥੋੜ੍ਹੀ ਸੀ। ਜ਼ਕਰੀਆ ਖਾਨ ਨੇ ਸਪੈਸ਼ਲ 20,000 ਫੌਜ ਸਿੱਖਾਂ ਨੂੰ ਮੁਕਾਉਣ ਵਾਸਤੇ ਖੜ੍ਹੀ ਕਰ ਦਿੱਤੀ ਸੀ। ਉਹਨਾਂ ਨੇ ਸਿੱਖਾਂ ਦੇ ਘਰਾਂ 'ਚ ਛਾਪੇ ਮਾਰ ਕੇ, ਘਰਾਂ 'ਚੋਂ ਕੱਢ ਕੱਢ ਕੇ, ਕੋਹ ਕੋਹ ਕੇ ਉਹਨਾਂ ਨੂੰ ਸ਼ਹੀਦ ਕਰਨਾ, ਸਿਰ ਵੱਢਣਾ ਤੇ ਤਖਤ ਤੇ ਲੈ ਕੇ ਜਾਣਾ ਤੇ 1 ਟਕਾ ਇਨਾਮ ਲੈ ਕੇ ਆਣਾ। ਸਿਲਸਿਲਾ ਚੱਲਦਾ ਰਿਹਾ। ਇੱਥੇ ਬਸ ਨਹੀਂ ਸੀ ਹੋ ਗਈ, ਉਹਨਾਂ ਨੇ ਧੀਆਂ ਦੇ ਵੀ ਸਿਰ ਵੱਢੇ। ਆਪਾਂ ਨੂੰ ਪਤਾ ਹੈ, ਪੁਰਾਤਨ ਸਮੇਂ 'ਚ, ਹੁਣ ਦੇ ਸਮੇਂ 'ਚ ਸਾਡੀਆਂ ਧੀਆਂ, ਭੈਣਾਂ, ਮਾਵਾਂ ਸਿਰਾਂ ਤੇ ਪੱਗਾਂ ਤੇ ਕੇਸੀਆਂ ਸਜਾਉਂਦੀਆਂ ਸੀ ਤੇ ਅੱਜ ਵੀ ਸਜਾਉਂਦੀਆਂ ਨੇ। ਉਹਨਾਂ ਨੇ ਧੀਆਂ ਦੇ ਸਿਰ ਵੱਢ ਕੇ ਲਿਜਾ ਕੇ ਇਹ ਮੁੱਲ ਵੱਟਣਾ ਕਿ ਸਿੱਖਾਂ ਦੇ ਜਵਾਨ ਬੱਚੇ ਨੇ, ਅਜੇ ਇਹਨਾਂ ਦੀ ਦਾੜ੍ਹੀਆਂ ਨਹੀਂ ਆਈਆਂ, ਤੇ ਉਹਨਾਂ ਦਾ ਵੀ ਮੁੱਲ ਵੱਟਣਾ ਸ਼ੁਰੂ ਕਰ ਦਿੱਤਾ। ਸਿੱਖਾਂ ਨੂੰ ਪਤਾ ਲੱਗ ਗਿਆ ਕਿ ਲੋਕ ਸਾਡੇ ਹੁਣ ਦੁਸ਼ਮਣ ਹੋ ਗਏ ਨੇ, ਵੈਰੀ ਹੋ ਗਏ ਨੇ। ਸਿੱਖਾਂ ਨੇ ਜੰਗਲਾਂ ਵੱਲ ਮੂਵ ਕਰ ਦਿੱਤਾ। ਕਾਹਨੂੰਵਾਨ ਦਾ ਛੰਬ, ਜਿਹੜਾ ਗੁਰਦਾਸਪੁਰ ਦੇ ਕੋਲ ਪੈਂਦਾ, ਅੱਜ ਕੱਲ੍ਹ ਇੰਡੀਆ ਦੇ ਵਿੱਚ ਹੈ, ਉੱਥੇ ਜਾ ਕੇ ਉਹਨਾਂ ਨੇ ਆਪਣਾ ਟਿਕਾਣਾ ਵਾਸਾ ਕਰ ਲਿਆ।
ਸਰਕਾਰਾਂ ਕੋਲ ਤਾਕਤ ਹੁੰਦੀ ਹੈ, ਪੈਸਾ ਹੁੰਦਾ, ਮੁਖਬਰ ਹੁੰਦੇ ਨੇ। ਮੁਖਬਰੀ ਪਹੁੰਚ ਗਈ ਸਰਕਾਰ ਕੋਲ ਕਿ ਸਿੱਖ ਇੱਥੇ ਛੁਪ ਕੇ ਬੈਠੇ ਨੇ। ਉਹਨਾਂ ਨੇ ਸਾਰੀ ਫੌਜ ਉੱਧਰ ਭੇਜ ਦਿੱਤੀ ਜੰਗਲਾਂ। ਜੰਗਲ ਨੂੰ ਘੇਰਾ ਪਾ ਲਿਆ, ਘੇਰਾ ਪਿਆ, ਮੁਕਾਬਲਾ ਆਇਆ, ਮੁਕਾਬਲੇ 'ਚ ਬਹੁਤੇ ਸਿੰਘ ਸ਼ਹੀਦ ਹੋ ਗਏ। ਕੁਝ ਸਿੰਘ ਘੋੜਿਆਂ ਤੇ ਸੀ, ਦਰਿਆ ਵਗਦਾ ਸੀ, ਨਾਲ ਟੱਪ ਕੇ ਪਾਰ ਲੰਘ ਗਏ। ਕੁਝ ਸਿੰਘ ਝਾੜੀਆਂ 'ਚ ਉੱਥੇ ਛੁਪ ਕੇ ਬੈਠੇ ਰਹੇ। ਫੌਜਾਂ ਨੇ ਸੋਚਿਆ ਕਿ ਸਿੱਖ ਮੁੱਕ ਗਏ ਨੇ, ਆਪਾਂ ਵਾਪਸ ਮੁੜਦੇ ਹਾਂ। ਫੌਜਾਂ ਵਾਪਸ ਮੁੜੀਆਂ, ਅੱਧੇ ਰਸਤੇ ਫਿਰ ਕਿਸੇ ਨੇ ਮੁਖਬਰੀ ਕਰਤੀ ਕਿ ਸਿੰਘ ਜੰਗਲਾਂ 'ਚ ਅਜੇ ਹੋਰ ਵੀ ਨੇ। ਫੌਜਾਂ ਫਿਰ ਵਾਪਸ ਗਈਆਂ, ਜਾ ਕੇ ਘੇਰਾ ਪਾਇਆ, ਪੂਰੇ ਜੰਗਲ ਨੂੰ ਅੱਗ ਲਾਤੀ। ਜਿਹੜੇ ਬਾਕੀ ਸਿੰਘ ਬਚੇ ਸੀ, ਉਹ ਵੀ ਸੜ ਕੇ ਸ਼ਹੀਦ ਹੋ ਗਏ। ਘਰਾਂ ਦੇ ਵਿੱਚ ਮਾਵਾਂ, ਬੱਚੇ ਤੇ ਬਜ਼ੁਰਗ ਰਹਿ ਗਏ ਸੀ। ਉਸ ਵਕਤ ਲਾਹੌਰ ਤੇ ਦਿੱਲੀ ਦਾ ਸੂਬੇਦਾਰ ਸੀ ਮੀਰ ਮੰਨੂ। ਮੀਰ ਮੰਨੂ ਨੇ ਮਾਵਾਂ ਨੂੰ, ਬੱਚਿਆਂ ਨੂੰ, ਬਜ਼ੁਰਗਾਂ ਨੂੰ ਕੈਦ ਕਰ ਲਿਆ। ਕੈਦ ਕਰਨ ਤੋਂ ਬਾਅਦ ਜਿੱਥੇ ਆਪਾਂ ਬੈਠੇ ਥੱਲੇ, ਇੱਥੇ ਜੇਲ੍ਹਾਂ ਨੇ, ਇੱਥੇ ਜੇਲ੍ਹਾਂ 'ਚ ਉਹਨਾਂ ਨੂੰ ਕੈਦ ਕਰ ਦਿੱਤਾ, ਲਿਆ ਕੇ ਥੱਲੇ ਡੱਕ ਦਿੱਤਾ ਤੇ ਨਾਲ ਮਾਵਾਂ ਨੂੰ ਕਹਿਣ ਲੱਗੇ ਕਿ ਹੁਣ ਤੁਹਾਡਾ ਕੁਛ ਨਹੀਂ ਰਿਹਾ, ਨਾ ਘਰ ਰਿਹਾ, ਨਾ ਘਾਟ ਰਿਹਾ, ਇਕੱਲੇ ਰਹਿ ਗਏ ਹੋ, ਤੁਹਾਡੇ ਸਾਰੇ ਜੀ ਨਾਲ ਦੇ ਮਰ ਖੱਪ ਗਏ ਨੇ, ਤੁਸੀਂ ਹੁਣ ਧਰਮ ਚੇਂਜ ਕਰ ਲਓ। ਦੇਖੋ, ਮੌਤ ਸੱਚ ਹੈ, ਮੌਤ ਆਣੀ ਆਣੀ ਹੈ। ਕਿਸੇ ਵੀ ਧਰਮ, ਕਿਸੇ ਵੀ ਫਿਰਕੇ 'ਚ ਬੰਦਾ ਪੈਦਾ ਹੁੰਦਾ ਹੈ। ਜਥੇ ਦੇ ਵਿੱਚ ਇੱਕ ਮਾਤਾ ਸੀ ਬਜ਼ੁਰਗ, ਉਹਦਾ ਨਾਂ ਸੀ ਮਹਿਤਾਬ ਕੌਰ। ਮਾਤਾ ਮਹਿਤਾਬ ਕੌਰ ਨੇ ਸਵਾਲ ਕੀਤਾ ਬਾਦਸ਼ਾਹ ਨੂੰ, ਧਰਮ ਅਸੀਂ ਚੇਂਜ ਕਰ ਲੈਣੇ ਜੇ ਮੌਤ ਨਹੀਂ ਆਉਂਦੀ। ਜੇ ਮੌਤ ਆਂਦੀ ਹੈ ਤਾਂ ਰੱਬ ਨੇ ਸਾਨੂੰ ਜਿੱਥੇ ਪੈਦਾ ਕੀਤਾ ਸੀ ਉੱਥੇ ਠੀਕ ਹੈ। ਇਹ ਸੱਚ ਸੀ, ਮੌਤ ਆਣੀ ਆਣੀ ਹੈ ਤੇ ਕੋਈ ਅਟਲ ਹੈ। ਉਹਦੇ ਜਵਾਬ ਕੋਈ ਨਾ ਆਇਆ ਤੇ ਉਹਨੇ ਲਾਲਚ ਵੀ ਦੇਣੇ ਸ਼ੁਰੂ ਕੀਤੇ ਮਾਵਾਂ ਨੂੰ ਕਿ ਸ਼ਾਇਦ ਲਾਲਚ ਵਸ ਆ ਕੇ ਆਪਣਾ ਧਰਮ ਛੱਡ ਦੇਣ, ਪਰ ਮਾਵਾਂ ਨੇ ਕੋਈ ਇਹ ਨਹੀਂ ਜੇ ਮੰਨੀ। ਜਦੋਂ ਨਹੀਂ ਮੰਨੀਆਂ ਤੇ ਫਿਰ ਸਜ਼ਾਵਾਂ ਲਾਣੀਆਂ ਸ਼ੁਰੂ ਕਰਤੀਆਂ ਮਾਵਾਂ ਨੂੰ। ਪਹਿਲੀ ਸਜ਼ਾ ਲਾਈ, ਇੱਕ ਮਾਤਾ ਨੂੰ ਉਹਨਾਂ ਨੇ 1.25 ਮਣ ਪੀਸਣਾ ਦਿੱਤਾ। ਪਹਿਲਾਂ ਚੱਕੀਆਂ ਹੱਥਾਂ ਨਾਲ ਪੀਸੀਆਂ ਜਾਂਦੇ। 1.25 ਮਣ ਦਾ ਮਤਲਬ 50 ਕੇਜੀ। 50 ਕੇਜੀ ਕਣਕ ਦੇ ਦਾਣੇ, ਉਹ ਵੀ ਗਿੱਲੇ। ਗਿੱਲੇ ਦਾਣੇ ਜਲਦੀ ਨਹੀਂ ਜੇ ਪੀਸੇ ਜਾਂਦੇ। ਉਹ ਮਾਵਾਂ ਨੇ ਪੀਸਣੇ ਕਿ ਮਾਵਾਂ ਦੇ ਕੁਛੜ ਛੋਟੇ ਛੋਟੇ ਬੱਚੇ ਵੀ ਸੀ, 2-2 ਦਿਨ ਦੇ, 2-2 ਮਹੀਨੇ ਦੇ ਬੱਚੇ ਸੀ, ਕੁਛੜ 6-6, 8-8 ਮਹੀਨੇ ਦੇ। ਕੈਦ ਕੱਟਣੀ ਪੈਣੀ ਸੀ। ਮਾਵਾਂ ਸਤਨਾਮ ਵਾਹਿਗੁਰੂ ਦਾ ਜਾਪ ਕਰਦੀਆਂ, ਸਜ਼ਾ ਕੱਟਦੀਆਂ, ਬੱਚੇ ਰੋਂਦੇ ਕੁਰਲਾਂਦੇ ਮਾਵਾਂ ਦਾ ਦੁੱਧ ਪੀਂਦੇ। ਸ਼ਾਮ ਦਾ ਟਾਈਮ ਹੋਣਾ, ਸਜ਼ਾ ਮੁੱਕਣੀ, ਉਹਨਾਂ ਨੇ ਚਾਰ ਮਾਵਾਂ ਨੂੰ ਇੱਕ ਰੋਟੀ ਦੇਣੀ, ਇੱਕ ਛੋਟੀ ਜਿਹੀ ਕੌਲੀ ਜਾਂ ਛੰਨਾ ਕਹਿ ਲਓ, ਉਹ ਪਾਣੀ ਦਾ ਦੇਣਾ। ਘੁੱਟ ਘੁੱਟ ਉਹ ਚਾਰੇ ਮਾਵਾਂ ਨੇ ਪਾਣੀ ਪੀ ਲੈਣਾ। ਜਿਹੜੀ ਇੱਕ ਰੋਟੀ ਸੀ, ਉਹਦੇ ਚਾਰ ਹਿੱਸੇ ਕਰ ਲੈਣੇ ਇੱਕ ਰੋਟੀ ਦੇ, ਚੌਥਾ ਚੌਥਾ ਹਿੱਸਾ ਵੰਡ ਕੇ ਖਾ ਲੈਣਾ। ਆਪਾਂ ਰੋਜ਼ ਅਰਦਾਸ ਪੜ੍ਹਦੇ ਸੁਣਦੇ ਹਾਂ ਕਿ ਮਾਵਾਂ ਨੇ ਖੰਨੀ ਖੰਨੀ ਰੋਟੀ ਤੇ ਗੁਜ਼ਾਰਾ ਕੀਤਾ, ਚੌਥੇ ਚੌਥੇ ਹਿੱਸੇ 'ਚ ਗੁਜ਼ਾਰਾ ਕੀਤਾ। ਚੌਥੇ ਹਿੱਸੇ ਨੂੰ ਖੰਨੀ ਰੋਟੀ ਕਹਿੰਦੇ। ਇਹਦੇ ਵਿੱਚ ਕਈ ਮਾਵਾਂ ਕਮਜ਼ੋਰ ਬੜੀਆਂ ਸੀ, ਬੱਚੇ ਉਹਨਾਂ ਦੇ ਬਹੁਤ ਛੋਟੇ ਸੀ, ਉਹਨਾਂ ਕੋਲ ਦਿਨੇ ਸਜ਼ਾ ਨਹੀਂ ਸੀ ਪੂਰੀ ਹੁੰਦੀ, ਰਾਤ ਨੂੰ ਉਹਨਾਂ ਨੂੰ ਡਬਲ ਸਜ਼ਾ ਭੁਗਤਣੀ ਪੈਂਦੀ ਸੀ। ਇੱਕ ਮਾਂ ਨੂੰ ਸਾਰੀ ਰਾਤ ਸੌਣ ਨਹੀਂ ਸੀ ਦਿੰਦੇ, ਦੂਸਰਾ ਸਾਰੀ ਰਾਤ ਬੱਚੇ ਨੂੰ ਮਾਂ ਦਾ ਦੁੱਧ ਨਹੀਂ ਸੀ ਪੀਣ ਦਿੰਦੇ, ਤੀਸਰੀ ਗੱਲ ਜਿਹੜਾ ਪੱਥਰ ਦਾ ਪੁੜ, ਜਿਹੜੀ ਚੱਕੀ ਹੁੰਦੀ ਸੀ, ਜਿਹੜੀ ਪੀਸਦੀ ਸੀ ਦਾਣੇ, ਉਹ ਮਾਵਾਂ ਦੀ ਛਾਤੀ ਦੇ ਉੱਤੇ ਰੱਖ ਦਿੰਦੇ ਸੀ ਕਿ ਮਾਂ ਸੌਂ ਨਾ ਸਕੇ, ਕਿ ਬੱਚੇ ਨੂੰ ਦੁੱਧ ਨਾ ਦੇ ਸਕੇ। ਤਸੀਹੇ ਦੇਣੇ, ਕਸ਼ਟ ਦੇਣੇ ਕਿ ਕਿਸੇ ਤਰੀਕੇ ਨਾਲ ਆਪਣਾ ਧਰਮ ਛੱਡ ਦੇਣ, ਪਰ ਕਿਸੇ ਮਾਂ ਨੇ ਇਹ ਨਹੀਂ ਜੀ ਮੰਨੀ। ਧੰਨ ਮਾਵਾਂ ਆਪਣੇ ਧਰਮ ਤੇ ਟਿਕੀਆਂ ਰਹੀਆਂ, ਸਰੈਂਡਰ ਨਹੀਂ ਜੇ ਕੀਤੇ ਉਹਨਾਂ। ਕਸ਼ਟ ਝੱਲੇ, ਤਕਲੀਫਾਂ ਝੱਲੀਆਂ, ਪਰ ਡੋਲੀਆਂ ਨਹੀਂ ਮਾਵਾਂ। ਤੇ ਉਹਨਾਂ ਜੋੜੇ ਫਿਰ ਸ਼ਾਮ ਨੂੰ ਮਾਵਾਂ ਨੇ ਅਰਦਾਸ ਕਰਨੀ ਕਿ ਸੱਚੇ ਪਾਤਸ਼ਾਹ, ਦਿਨ ਦੇ ਚਾਰ ਪਹਿਰ ਬਤੀਤ ਹੋਏ ਨੇ, ਸੁੱਖ ਸ਼ਾਂਤੀ ਨਾਲ ਬਤੀਤ ਹੋਏ, ਤੇਰੇ ਭਾਣੇ 'ਚ ਬਤੀਤ ਹੋਏ ਨੇ। ਭਾਣਾ ਮੰਨਿਆ, ਸ਼ੁਕਰ ਕੀਤਾ, ਕੋਈ ਗਿਲਾ ਸ਼ਿਕਵਾ ਨਹੀਂ ਕੀਤਾ।
ਬਾਦਸ਼ਾਹ ਕੋਲ ਰੋਜ਼ ਰਿਪੋਰਟ ਜਾਂਦੀ ਸੀ। ਪਤਾ ਲੱਗਾ ਇਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ। ਉਹਨਾਂ ਫਿਰ ਦੂਸਰੀ ਸਜ਼ਾ ਲਾਈ ਕਿ ਇਹਨਾਂ ਦੇ ਬੱਚੇ ਕਤਲ ਕਰ ਦਿੱਤੇ ਜਾਣ। ਇਹ ਜੇਲ੍ਹਾਂ ਨੇ, ਜੇਲ੍ਹਾਂ ਚੋਂ ਮਾਵਾਂ ਨੂੰ ਬਾਹਰ ਕੱਢਿਆ। ਪੁੱਛਿਆ ਕਿ ਤੁਹਾਨੂੰ ਧਰਮ ਪਿਆਰਾ ਕਿ ਬੱਚੇ ਪਿਆਰੇ ਨੇ? ਮਾਵਾਂ ਕਹਿੰਦੀ ਸਾਨੂੰ ਧਰਮ ਪਿਆਰਾ। ਕਿ ਬੱਚੇ ਤੁਹਾਡੇ ਕਤਲ ਕਰ ਦਿੱਤੇ ਜਾਣਗੇ। ਕਹਿੰਦੇ ਕੋਈ ਗੱਲ ਨਹੀਂ, ਅਸੀਂ ਤਾਂ ਉਸ ਪੰਥ ਦੇ ਵਾਸੀ ਹਾਂ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਸਾਰਾ ਸਰਬੰਸ ਕੁਰਬਾਨ ਕਰ ਦਿੱਤਾ, ਸਾਡੇ ਬੱਚੇ ਵੀ ਸ਼ਹੀਦ ਹੋ ਜਾਂਦੇ, ਸ਼ਹੀਦ ਬੱਚਿਆਂ ਦੀ ਮਾਵਾਂ ਕਹਿਲਾਉਣਗੀਆਂ। ਇਹ ਮਾਵਾਂ ਨੂੰ ਸੋਝੀ ਸੀ ਅਸੀਂ ਇਹਨਾਂ ਦੇ ਕੈਦ ਦੇ ਵਿੱਚ ਹਾਂ, ਨਾ ਇਹਨਾਂ ਨੇ ਸਾਨੂੰ ਛੱਡਣਾ, ਸਾਡੇ ਬੱਚੇ ਬਖਸ਼ਣੇ, ਮਰਨਾ ਤਾਂ ਹੈ, ਮੌਤ ਸੱਚ ਹੈ, ਆਉਣੀ ਆਉਣੀ ਹੈ, ਇਹਨਾਂ ਦੇ ਵੱਸ ਦੀ ਗੱਲ ਨਹੀਂ ਹੈ, ਤੇ ਕਿਉਂ ਇਹਨਾਂ ਦੇ ਤਰਲੇ ਮਿੰਨਤ ਕਰ ਲਈਏ, ਤੇ ਅਸੀਂ ਆਪਣੇ ਜਿਹੜੇ ਮਰੀਏ ਤੇ ਫਿਰ ਅਣਖ ਦੀ ਮੌਤ ਮਰੀਏ, ਇਹਨਾਂ ਦੇ ਅੱਗੇ ਸਰੈਂਡਰ ਨਹੀਂ ਜੇ ਕਰਨਾ। ਕਿਸੇ ਮਾਂ ਨੇ ਇਹ ਨਹੀਂ ਜੇ ਮੰਨੀ। ਮਾਵਾਂ ਬੈਠੀਆਂ ਨੇ, ਬੱਚੇ ਦੁੱਧ ਪੀ ਰਹੇ ਨੇ ਮਾਵਾਂ ਦੇ ਬੱਚੇ, ਬੱਚਾ ਮਾਂ ਤੋਂ ਖੋਹਣਾ, ਉੱਤੇ ਸੁੱਟ ਦੇਣਾ, ਥੱਲੇ ਨੇਜਾ ਕਰ ਦੇਣਾ, ਨੇਜੇ 'ਚ ਬੱਚੇ ਨੇ ਖੁੱਭ ਜਾਣਾ, ਉਹਨੇ ਤੜਪ ਤੜਪ ਕੇ ਸ਼ਹੀਦ ਹੋ ਜਾਣਾ। ਸ਼ਹੀਦ ਹੋਣ ਤੋਂ ਬਾਅਦ ਉਸ ਬੱਚੇ ਦੇ ਪੈਰਾਂ ਤੋਂ ਛੋਟੇ ਛੋਟੇ ਟੋਟੇ ਕਰ ਦੇਣੇ। ਟੋਟੇ ਕਰਨ ਤੋਂ ਬਾਅਦ ਬੱਚੇ ਦੀਆਂ ਆਂਦਰਾਂ ਕੱਢ ਕੇ ਟੋਟੇ ਉਹਨਾਂ 'ਚ ਬੰਨ੍ਹ ਕੇ ਮਾਵਾਂ ਦੇ ਗਲੇ 'ਚ ਹਾਰ ਬਣਾ ਕੇ ਪਾ ਦੇਣੇ। ਇਹ ਸਾਰੀਆਂ ਮਾਵਾਂ ਨਾਲ ਹੋਇਆ, ਸਾਰੇ ਮਾਵਾਂ ਦੇ ਬੱਚੇ ਕਤਲ ਹੋਏ, ਕਿਸੇ ਮਾਂ ਨੇ ਇਹ ਨਹੀਂ ਮੰਨੀ। ਸ਼ਾਮ ਦਾ ਟਾਈਮ ਹੋਇਆ, ਫਿਰ ਮਾਵਾਂ ਨੇ ਅਰਦਾਸ ਕੀਤੀ ਕਿ ਸੱਚੇ ਪਾਤਸ਼ਾਹ, ਦਿਨ ਦੇ ਚਾਰ ਪਹਿਰ ਬਤੀਤ ਹੋਏ ਨੇ, ਸੁੱਖ ਸ਼ਾਂਤੀ ਨਾਲ ਬੱਚੇ, ਤੇਰੇ ਬੱਚੇ ਤੇਰੇ ਕੋਲ ਚਲੇ ਗਏ ਨੇ, ਸ਼ੁਕਰ ਹੈ। ਫਿਰ ਸ਼ੁਕਰ ਕੀਤਾ, ਕੋਈ ਗਿਲਾ ਸ਼ਿਕਵਾ ਨਹੀਂ ਕੀਤਾ। ਬਾਦਸ਼ਾਹ ਨੂੰ ਪਤਾ ਲੱਗਾ ਕਿ ਇਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ ਪਿਆ, ਪਤਾ ਨਹੀਂ ਕਿਸ ਮਿੱਟੀ ਦੇ ਲੋਕ ਬਣੇ। ਉਹਨੂੰ ਵੀ ਪਤਾ ਸੀ ਮਾਂ ਤੇ ਬੱਚੇ ਦਾ ਬਹੁਤ ਗਹਿਰਾ ਰਿਸ਼ਤਾ ਹੈ, ਸ਼ਾਇਦ ਡੋਲ ਜਾਣਗੀਆਂ, ਪਰ ਨਹੀਂ ਸੀ ਡੋਲੀਆਂ। ਗੁਰੂ ਤੇ ਭਰੋਸਾ ਸੀ, ਉਹਨਾਂ ਨੂੰ ਪਤਾ ਸੀ ਇਹੀ ਹੋਣਾ ਸਾਡੇ ਨਾਲ। ਫਿਰ ਅਖੀਰ ਸਜ਼ਾ ਲਾਈ ਕਿ ਇਹਨਾਂ ਦੀ ਇੱਜ਼ਤ ਨੂੰ ਹੱਥ ਪਾਇਆ ਜਾਵੇ। ਪਤਾ ਲੱਗਾ ਮਾਵਾਂ ਨੂੰ, ਇਕੱਠੀਆਂ ਹੋਈਆਂ। ਦੇਖੋ ਬੰਦਾ ਕੈਦ 'ਚ ਹੁੰਦਾ, ਕੁਝ ਵੀ ਹੋ ਸਕਦਾ, ਲੇਕਿਨ ਉਹ ਡੋਲੀਆਂ ਨਹੀਂ, ਭਰੋਸਾ ਸੀ ਗੁਰੂ ਤੇ, ਅਰਦਾਸ ਕੀਤੀ ਕਿ ਸੱਚੇ ਪਾਤਸ਼ਾਹ, ਸਾਰਾ ਕੁਝ ਤੇਰਾ ਸੀ, ਤੇਰੇ ਕੋਲ ਚਲੇ ਗਿਆ, ਬੱਚੇ ਤੇਰੇ ਸੀ, ਤੇਰੇ ਕੋਲ ਚਲੇ ਗਏ ਨੇ, ਹੁਣ ਘਰ ਪਰਿਵਾਰ ਤੇਰਾ ਸੀ, ਤੇਰੇ ਕੋਲ ਚਲੇ ਗਿਆ, ਹੁਣ ਸਿੱਖ ਪੰਥ ਦੀ ਪੱਗ ਨੂੰ ਦਾਗ ਨਾ ਲੱਗੇ, ਇੱਜ਼ਤ ਤੇ ਧਰਮ ਦੀ ਰਾਖੀ ਕਰਨੀ ਹੈ। ਇਹ ਅਰਦਾਸ ਕਰਨ ਤੋਂ ਬਾਅਦ ਥੱਲੇ ਇੱਥੇ ਇਤਿਹਾਸਕ ਖੂਹ ਹੈ ਸ਼ਹੀਦੀ, ਉਹਦੇ 'ਚ ਮਾਵਾਂ ਛਾਲਾਂ ਮਾਰ ਕੇ ਆਪਣੀਆਂ ਜਾਨਾਂ ਦੇਤੀਆਂ, ਕੁਰਬਾਨੀਆਂ ਦੇਤੀਆਂ, ਲੇਕਿਨ ਇੱਜ਼ਤ ਤੇ ਧਰਮ ਨੂੰ ਆਂਚ ਨਹੀਂ ਆਉਣ ਦਿੱਤੀ। ਆਪਾਂ ਰੋਜ਼ ਅੱਖਰੀ ਸ਼ਬਦ ਦੀ ਅਰਦਾਸ ਪੜ੍ਹਦੇ ਸੁਣਦੇ ਹਾਂ ਕਿ ਜਿਨ੍ਹਾਂ ਮਾਵਾਂ ਨੇ ਸਵਾ ਸਵਾ ਮਣ ਦੇ ਪੀਸਣੇ ਪੀਸੇ, ਖੰਨੀ ਖੰਨੀ ਰੋਟੀ ਤੇ ਗੁਜ਼ਾਰਾ ਕੀਤਾ, ਆਪਣੇ ਬੱਚਿਆਂ ਦੇ ਟੋਟੇ ਕਰਵਾ ਕੇ ਗਲਾਂ 'ਚ ਹਾਰ ਪਵਾ ਲਏ, ਚਰਖੜੀਆਂ ਤੇ ਚਾੜ੍ਹੇ ਗਏ, ਬੰਦ ਬੰਦ ਕਟਵਾਏ ਗਏ, ਖੋਪਰੀਆਂ ਲੁਹਾਈਆਂ ਗਈਆਂ। ਇਹ ਅਰਦਾਸ ਪੜ੍ਹਦੇ ਸੁਣਦੇ ਹਾਂ, ਲੇਕਿਨ ਅੱਜ ਤੁਸੀਂ ਪ੍ਰੈਕਟੀਕਲ ਸਥਾਨ ਤੇ ਬੈਠੇ ਹੋ, ਉਹ ਅਰਦਾਸ ਇੱਥੋਂ ਹੀ ਆਰੰਭ ਹੁੰਦੀ ਹੈ ਤੇ ਇੱਥੋਂ ਹੀ ਸ਼ੁਰੂਆਤ ਹੁੰਦੀ ਹੈ ਜਿੱਥੇ ਤੁਸੀਂ ਬੈਠੇ ਹੋਏ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਕੋਈ ਰਸਤਾ ਕੋਈ ਨਹੀਂ ਸੀ ਉਹਨਾਂ ਕੋਲ, ਕੈਦ ਦੇ ਵਿੱਚ ਸੀ। ਆਹ ਜਿਹੜੀ ਛੋਟੀ ਇੱਟ ਹੈ ਨਾ, ਗੋਲ ਦਾਇਰਾ, ਹਾਂ, ਇਹ ਓਰੀਜਨਲ ਖੂਹ ਇੱਥੇ ਤੱਕ ਹੈ। ਫਿਰ ਸ਼ਹਿਰ ਇਹ ਉੱਚਾ ਹੋਇਆ ਸੀ ਸ਼ਹਿਰ, ਫਿਰ ਇਹਨੂੰ ਉੱਚਾ ਕਰਨਾ ਪਿਆ ਸੀ ਇਹਨੂੰ।
ਨਹੀਂ, ਨਾਲੇ ਉਦਾਂ ਵੀ ਫਿਰ ਕੋਈ ਵੜ ਏਦਾਂ ਡਿੱਗ ਡੁੱਗ ਪਵੇ ਜਾਂ ਕਿੱਦਾਂ।
ਨਹੀਂ, ਨਹੀਂ, ਇਹਨੂੰ ਅਸੀਂ ਨਾ ਕਵਰ ਕਰਨ ਲੱਗੇ ਹੁਣ।
ਹਾਂ, ਚਾਹੀਦਾ ਹੀ ਆ।
ਇਹਨੂੰ ਪ੍ਰੀਜ਼ਰਵ ਕਰਨ ਲੱਗੇ। ਤੁਹਾਨੂੰ ਮੈਂ ਇਹੀ ਬੇਨਤੀ ਕੀਤੀ ਨਾ, ਆਹ ਜਿਹੜੀ ਇਹ ਅੰਦਰ ਤੇ ਐਜ਼ it ਇਸ ਤਰ੍ਹਾਂ ਹੀ ਰਹਿਣ ਦੇਣਾ, ਪਰ ਇਹਨੂੰ ਇੱਥੋਂ ਅਸੀਂ ਕਵਰ ਕਰਕੇ ਨਾ ਅੱਛੀ ਤਰ੍ਹਾਂ ਕੋਈ ਪੱਥਰ ਲਾ ਕੇ, ਜਾਲੀ, ਕੋਈ ਸ਼ੀਸ਼ਾ ਲਾ ਜਾਂ ਚੀਜ਼।
ਜਿੱਦਾਂ ਆਪਣੇ
ਪਾਣੀ ਵੀ ਹੈ ਵਿੱਚ?
ਜਲਿਆਂਵਾਲੇ, ਹਾਂ, ਇਹਨੂੰ ਸੋਹਣੇ ਤਰੀਕੇ ਨਾਲ ਬਣਾ ਕੇ ਨਾ ਇਹਨੂੰ ਪ੍ਰੀਜ਼ਰਵ ਕਰ ਦੇਣਾ।
ਸੁੱਕਾ ਆ ਹੈ ਨਾ, ਪਾਣੀ ਨਹੀਂ ਹੈ।
ਆਪਾਂ ਉਦੋਂ ਦੇਖਿਆ ਸੀ ਪੂਰਨ ਭਗਤ ਦਾ ਖੂਹ, ਉਹਦੇ ਇੱਥੇ ਇੰਨਾ ਤਾਂ ਹੈ ਹੀ ਨਹੀਂ ਆ।
ਉਹ ਪਾਣੀ ਭਰਦੇ।
ਜਾਓ, ਜਾਓ, ਦੇਖੋ।
ਇਹ ਉਹ ਜੇਲ੍ਹ ਆ ਜਿੱਥੇ ਉਹਨਾਂ ਨੂੰ ਕੈਦ ਕਰਕੇ ਰੱਖਿਆ ਸੀ।
ਗੱਡੀ 'ਚ ਬਹਿ ਸਿੱਧਾ ਗੱਡੀ 'ਚ ਹੀ।
ਜੀ।
ਆਹ ਜੇਲ੍ਹਾਂ ਨੇ।
ਆਹ ਜੇਲ੍ਹਾਂ ਨੇ ਜਿੱਥੇ ਉਹਨਾਂ ਨੂੰ
ਇੱਥੇ ਆ ਜਿਹੜੀ ਆਹ ਚੱਕੀ ਹੈ ਨਾ, ਇਹ ਮਾਵਾਂ ਪੀਸਦੀਆਂ ਸੀ ਚੱਕੀਆਂ।
ਹਾਂਜੀ,
ਇਹ ਤਿੰਨ ਹਿੱਸੇ ਭੈਣ ਟੁੱਟ ਗਈ ਹੈ ਜੀ।
ਹਾਂ।
ਇੱਕ ਹਿੱਸਾ ਬਚਿਆ, ਚੁੱਕ ਨਹੀਂ ਜੇ ਸਕਦਾ, ਇੰਨੀ ਭਾਰੀ ਹੈ ਚੱਕੀ ਹੈ। ਤੁਸੀਂ ਇਮੇਜਿਨ ਕਰੋ ਮਾਵਾਂ ਕਿੰਨੀਆਂ ਤਾਕਤ ਵਾਲੀਆਂ ਸੀ।
ਤਾਕਤ ਵਾਲੀਆਂ ਸੀ, ਹਾਂ।
ਆਹ ਜਿਹੜੀ ਉਖਲੀ ਹੈ ਨਾ ਕੁੰਡੀ, ਇਹਨੂੰ ਆਪਾਂ ਉਖਲੀ ਵੀ ਕਹਿੰਦੇ ਪੰਜਾਬੀ 'ਚ।
ਹਾਂਜੀ, ਹਾਂਜੀ।
ਇਸ ਸਥਾਨ ਤੇ ਇੰਨਾ ਜ਼ੁਲਮ ਹੋਇਆ, ਜੇਲ੍ਹ ਦੇ ਬੱਚੇ ਤੇ ਜਿੰਦੇ ਜੀ ਕਤਲ ਹੋਏ ਹੋਏ ਨੇ।
ਹਾਂ।
ਜਿਹੜੀਆਂ ਮਾਵਾਂ ਭੈਣਾਂ ਉਸ ਟਾਈਮ ਸਾਡੀਆਂ ਗਰਭਵਤੀਆਂ ਸੀ, ਪ੍ਰੈਗਨੈਂਟ ਸੀ, ਆਹ ਕੁੰਡੀ ਉਹਨਾਂ ਦੇ ਢਿੱਡ ਦੇ ਉੱਤੇ ਰੱਖ ਕੇ ਸਾਰੀ ਰਾਤ ਉਹ ਵੀ ਕੁੱਟਦੇ ਰਹੇ। ਬੱਚੇ ਉਹ ਵੀ ਇਹਨਾਂ ਨੇ ਜ਼ਾਇਆ ਕੀਤੇ, ਅਬੋਰਸ਼ਨ ਹੋ ਗਏ ਸੀ ਬੱਚਿਆਂ ਦੇ। ਤੇ ਕਈ ਮਾਵਾਂ ਜਿਵੇਂ ਰਾਤ ਨੂੰ ਨਹੀਂ ਸੀ, ਉਹਨਾਂ ਕੋਲ ਸਜ਼ਾ ਪੂਰੀ ਹੁੰਦੀ ਸੀ, ਉਹਨਾਂ ਦੇ ਹੱਥ ਪੈਰ ਬੰਨ੍ਹ ਦਿੰਦੇ ਸੀ ਰਾਤ ਨੂੰ। ਤੇ ਇਹਨਾਂ ਦੇ ਆਹ ਜਿਹੜਾ ਪੱਥਰ ਦਾ ਪੁੜ ਨਾ ਛਾਤੀ ਤੇ, ਇਹ ਉਹਨਾਂ ਦੇ ਚੈਸਟ ਦੇ ਉੱਤੇ ਰੱਖ ਦਿੰਦੇ ਸੀ ਕਿ ਸੋਵੇ ਨਾ ਮਾਂ ਤੇ ਬੱਚੇ ਨੂੰ ਦੁੱਧ। ਤੇ ਅਸੀਂ ਇੱਕ ਕਸ਼ਟ ਦਿੰਦੇ ਕਿ ਵੀ ਕਿਸੇ ਦਿਨ ਛੱਡ ਦੇਣ, ਉਹ ਬੱਚੇ ਨੇਜੇ 'ਚ ਟੰਗਦੇ ਨੇ ਉੱਥੇ। ਔਰ ਫਿਰ ਜਦੋਂ ਸ਼ਹੀਦ ਹੋ ਜਾਣ, ਵੱਢ ਵੱਢ ਕੇ ਟੁੱਕ ਟੁੱਕ ਕੇ ਤੇ ਸੁੱਟੀ ਜਾਣੇ, ਗਲਾਂ 'ਚ ਹਾਰ ਬਣਾ ਕੇ ਪਾ ਦੇਣੇ ਉਹਨਾਂ ਦੇ। ਫਿਰ ਵੀ ਮਾਵਾਂ ਨਹੀਂ ਸੀ ਮੰਨੀਆਂ ਕਿ ਸਰੈਂਡਰ ਨਹੀਂ ਸੀ ਕੀਤਾ।
ਹਾਂ, ਡੋਲੀਆਂ ਨਹੀਂ ਸੀ।
ਡੋਲੀਆਂ ਨਹੀਂ ਸੀ ਉਹਨਾਂ, ਆਪਣਾ ਆਪ ਹੀ ਫਿਰ ਉਹਨਾਂ ਨੇ ਗਵਾ ਦਿੱਤਾ।
ਗਵਾ ਦਿੱਤਾ, ਹਾਂਜੀ।
ਕਾਹਦੀ ਖਾਤਰ? ਆਪਣਾ ਧਰਮ ਬਚਾਇਆ ਤੇ ਇੱਜ਼ਤ। ਇਹ ਜਿਹੜੀ ਕੰਧ ਹੈ, ਓਰੀਜਨਲ ਕੰਧ ਹੈ ਬਿਲਕੁਲ, ਇਹ ਥੱਲੇ ਤੱਕ ਜਾਂਦੀ ਹੈ।
ਅੱਛਾ ਜੀ।
ਪੰਜ ਪੰਜ ਮੰਜ਼ਿਲ ਅਜੇ ਵੀ ਕਮਰੇ ਥੱਲੇ ਅੰਡਰਗਰਾਉਂਡ ਹੈ ਨੇ ਜੀ।
ਆਹ ਠੀਕ।
ਹਾਂ, ਇਹ ਓਰੀਜਨਲ ਹੈ ਬਿਲਕੁਲ, ਛੋਟੀ ਕੰਧ ਜਿਹੜੀ।
ਹਾਂ।
ਇਹ ਛੋਟੀ ਇੱਟ ਦੀ ਹੈ।
ਇੱਥੇ ਅਸੀਂ ਆਏ ਹਾਂ ਗੁਰੂ ਰਾਮਦਾਸ ਜੀ ਦੇ ਜਨਮ ਸਥਾਨ। ਇੱਧਰ ਧੰਨ ਜਨਮ ਸਥਾਨ ਸ਼੍ਰੀ ਗੁਰੂ ਰਾਮਦਾਸ ਜੀ। ਮਹਾਰਾਜ ਇੱਧਰ। ਠੀਕ। ਧੰਨ ਗੁਰੂ ਰਾਮਦਾਸ। ਇਹ ਬਾਜ਼ਾਰ ਆ ਚੂਨਾ ਮੰਡੀ, ਇਹਦੇ ਵਿੱਚ ਹੀ ਜਾ ਕੇ ਅਸੀਂ ਗੁਰੂ ਰਾਮਦਾਸ ਜੀ ਦੇ ਜਨਮ ਸਥਾਨ ਦੇ ਦਰਸ਼ਨ ਕਰਕੇ ਆਏ ਹਾਂ। ਸ਼ੀਜ਼ਾ ਕਹਿੰਦੀ ਚੂਨਾ ਮੰਡੀ ਦੇ ਵਿੱਚ ਕੱਪੜੇ ਸਸਤੇ ਹੁੰਦੇ ਆ, ਪਰ ਉਹ 6-6 ਪੀਸ ਇੱਕ ਤਰ੍ਹਾਂ ਦੇ ਦਿੰਦੇ ਆ। ਅੱਛਾ ਜੀ। ਜੇ ਕਿਸੇ ਨੇ ਲੈਣੇ ਹੋਣ 6 ਪੀਸ ਇੱਕ ਤਰ੍ਹਾਂ ਦੇ, ਚੂਨਾ ਮੰਡੀ ਤੋਂ ਆ ਕੇ ਲੈ ਲਵੇ।
ਦਊਂਗਾ, ਲੈ ਜਾਓ। میں کہیا توں ایتھوں پوسٹ کر دے، ਮੂਹਰੇ ਮੈਂ ਚੜਾ ਲਊਂਗੀ۔
تے کیمرہ؟
ہیں؟ اوہ والا کیمرہ؟
ਵਿੱਚ ਉਹ ਦੀਦਾ۔
آہ کیمرہ آ۔
واہ واہ۔ اچھا، ایہہ سپیکر چ آواز؟
ایس سپیکر چ آواز آئی جانی آ۔ ہاں جی، ہاں جی۔
ہاں۔ ہاں جی۔ اچھا، اک آ ایہہ؟
اک آ۔
ہاں، ਠੀਕ ਆ۔
ہاں جی۔
وقار کہندا وی جھوٹی دینی اے۔
کہندا مجھ دینی تینوں کٹی والی، جیہدے مگر کٹی ہووے۔ ہاں۔ میں کہیا کوئی نہیں، آپے ای کہندا، میں تاں کچھ نہیں سی کہنا۔ ہاں۔ میں کہیا کوئی نہیں، دے دے، فیر اسیں موہرے چھڈا لواں گے، توں شاہ بھیج دئیں۔ مینوں وی پتا نا پیسے کنے کو لگنے آ۔
ہاں، کہ اینے دا سونا نہیں جنی کڑھائی پے گئی۔
ہاں جی۔
اوتھے شام گھلان دے تے منگان دے پیسے بڑے۔
بہت پیسے آ۔ ہاں۔ ایدھروں گھلان دے فیر وی تھوڑے آ۔ ہاں جی۔ اودھروں تاں بہت زیادہ آ۔ ہاں۔ اودھروں تاں اک چٹھی بھیجن دے بہت لے لیندے آ۔
100-100 ڈالر۔
ہاں۔
چٹھی جے چھیتی بھیجنی آ نا، فیر تیجے دن پکا مل ای جاوے چٹھی، تاں بہت پیسے لگدے آ۔
ہاں جی۔
نیڑے آ جائیدا۔
اک منجا وی دیکھیا سی بندیاں نوں، آہ وی بنیا سی کاہ سی۔
ہاں جی، ہاں جی۔
اوہ انجم نے تھوڑی بنیا سی اوتھے، بُنن والا منگوایا سی۔
بھائی بُن کے گیا سی نا۔
بھائی بُن کے گیا سی۔
اچھا، فیر تہاڈا اودھر ہن کون رہندا پنجاب چ؟
کوئی وی نہیں، میرا تاں ایہدا بھرا رہندا بس۔
اچھا، تے اوتھے فیر آؤندے جاندے؟
میرے سوہریاں چوں اک رہندا بس میرے جداں۔
اوہ پر اودھر جا آؤندے، اوہناں دے بچے اودھر آ۔
ہاں۔
اوہ چھیتی چھیتی اودھر جا آؤندے
آ۔ ایہدا بھرا وی اک انگلینڈ چ آ۔
چاہ نہیں پیتی؟
فیر آواں گے اسیں۔
نہیں، چاہ نہیں پیتی ہن، فیر راہ چ سٹاپ مارنا پؤگا۔
فیر۔
ہاں۔
سویر نوں ارلی اٹھ کے اسیں جانا وی آ۔
جیہڑی پہلاں پیتی آ اسیں۔
اسیں پہلاں پی لئی سی روٹی۔
اوتھے ہوٹل دی چاہ نہیں سانوں نہیں، پتا نہیں اوہ ددھ کیہڑا پاؤندے، رب جانے۔
نہ، اوہ نہیں پی ہوندی۔ پلاسٹک دا۔
ہاں جی؟
پلاسٹک دا۔
پلاسٹک دا پاؤندے آ۔
کاہدا؟
کہندے
پتا نہیں، میں تاں اک واری ایتھے پیتا، میرے کول تاں نہیں۔
پلاسٹک دا ددھ۔
بہت کریمی جیہی زیادہ ہوندی آ۔
ہاں، ہاں۔
ہاں۔
نہیں، ایہدا کی مطلب پلاسٹک دا ددھ؟
پلاسٹک دے ڈبیاں چ ہوندا۔
ہاں۔
اوہ دوسرا کہندے ہونے تسیں، اوداں ای سکا؟
آہو۔
ہیں؟
سکے دی چاہ ملدی اوتھے۔
مینوں لگدا اوہ سکا ددھ آ۔
ہاں، سکے دی چاہ سی۔
سکے دی، ہاں۔
اوہ جداں کافی میٹ ہوندا نا، اوہدے وانگر ای لگدا۔
ہاں، تاں ہی اینی کریمی جیہی ہوندی آ۔
تاں ہی کریمی ہوندی اے۔
ہاں۔
فیر میں اوہناں نوں کہندی ہونی، پانی پا دیو گرم میری چاہ چ۔
ہاں۔
اوہ کہندے ابالیے وچ؟ اوہ میں کہیا نہیں بھراوا، ایداں ای پی لینا میں۔
ہاں۔
کوئی فرق نہیں۔ بس پتی سٹ کے پی لئے تاں میں کہیا وچ کلی، ایہدا کی اے؟
نہیں، ہن ایداں دا ددھ نہیں نا لبھدا جیہڑا اپنے
ہاں، اپنے گھراں دا نہیں، مجھاں دا۔
نہیں، بہت فرق آ، ہاں جی، ہاں جی۔
اوتھے تاں خالص لبھدا ہونا تہانوں؟
نہیں، نہیں، اوتھے کتھے خالص ہوندا؟ اوہ وی مشیناں چ ای۔
پیسچرائزڈ ہوندا ملک، بٹر الگ کیتا ہوندا، کریم مطلب۔
ہاں۔
اوتھے پتا نہیں کنی طرح دا ددھ آؤندا۔
اچھا۔
1%، 2%، فل فیٹ، سب آؤندا ایتھے وی۔
سکم۔
سکم۔
جیہڑا سکمڈ کہہ دئی دا، اوہ چ پانی جیہا ای لگدا، نیلا نیلا جیہا دیکھن نوں لگدا۔ ہاں جی۔ کئی لوک پیندے ای اوہ آ۔ اسیں 2% ورتی دا، بچان لگ جاندا فیر۔
ہاں۔
جیہڑا اصلی آ، اوہ مہنگا دیندے آ، اوہ فارماں توں آؤندا۔
اچھا، اوتھے سکے ددھ ای پیندے رہے، ایتھے ساڈے کول تسیں اصلی ددھ ای نہیں پیتی۔
نہیں، اسیں پی لئی، روٹی توں پہلاں پی لئی اوداں اک واری۔
چاہ پی لئی اک واری اسیں۔
بس اک واری۔
فیر ہن سانوں راہ چ فیر ٹھہرنا پینا۔
اسیں تاں
کردا پینے نوں۔ ایہہ نہیں گل کہ تسیں کلیاں نے پیتی، ساڈا وی دل کردا۔ پر اسیں پینی نہیں ہیگی ہن۔
ہاں۔
فیر کھڑنا پیندا راہ چ بہت۔
اوتھے انڈیا وی گھڑی مڑی کوئی نہ کوئی آیا جایا رہندا نا۔
چاہ سارا رہندی اے۔
چاہ بنا لو، چاہ بنا لو۔ میں کہیا یار
تہاڈے وی ایداں ای آ۔
ایداں ای۔
ساڈے باہر تاں صرف دو ٹائم پیندے آ۔
پر بہت نائس کڑی آ نا۔
اک واری سویر نوں، اک واری شام نوں۔
میں کہیا کڑی بہت نائس آ نا۔
جے پر اوتھے کئی ایڈکٹڈ ہیگے آ جیہڑے کافی۔
تہاڈی وائف کہندے آ۔
ہاں۔
عائشہ کی اوہدا ناں؟ عائشہ۔
عائشہ، ہاں۔
عائشہ دا نام۔
بہت نائس لگیا اوہناں نوں مل کے، تہاڈے مام نوں وی۔
اوہ نکے بہت، اوہناں دی اسیں ٹانگے چ بٹھا کے فوٹو کھچ کے لے آئی آں۔
ہاں۔
ایہہ وی کھڑا۔
ٹانگا چلاؤندے وی ہوندے آ؟
ہاں۔
میں کہیا ٹانگا چلاؤندے وی ہوندے آ؟
ہاں جی۔
ہاں۔
کھوتا ویچ دتا؟
نہیں، کھوتی لئی اے، کھوتا دے۔
کھوتی تاں لئی اے، مینوں پتا۔ کھوتا تاں وکدا نہ سی اودوں۔
اوہ وکیا کوئی نہیں، اوہ تاں کسے نوں ایویں۔
فری چ دتا نا اودن۔
کھوتا لے دینا اے، کہندے کھوتی لے کے جانی اے۔ کھوتی لے لئی۔ چاچا تیرا کتھے سچ؟
چاچا، تایا، رانا صاحب ہنے گئے آ۔
اچھا۔
ہاں، ہنے کھول کے روزہ۔
اسیں اوہناں وی روز دیکھی دا نا۔
ہاں۔
سانوں سارا پتا، تیرے ککڑیاں کھا لئیاں کتیاں نے، سارا کجھ پتا۔
واہ۔
اسیں سب کجھ دیکھدے آں۔
ہاں۔
گھوڑیا، سارا کجھ دیکھی دا۔
ہاں۔
انٹرسٹڈ رہی دا دیکھن نوں۔
واہ، واہ، واہ۔
تہانوں دیکھ کے سچی صرف تاں ہی آئی آں میں تاں۔ دیکھ دیکھ کے ای میں کہیا، تاں اگے دل چ سی، ہاں، کتھے جا ہونا ہن، ہن تاں بڈھے ہو گئے۔ پر جد میں دیکھیا، میں کہیا جانا ای آ ایہنوں، میں کہیا۔ کہ چلو مام چلیے۔ نہیں، اسیں نیانے کلے چھڈ کے کدے جاندیاں نہیں دونے اکٹھیاں۔
چل چنگا، ہمت کری آ۔
ہاں جی۔ چنگا کیتا جی۔ زندگی دا کی پتا۔
ہاں جی، ہن تاں بہت، میں تاں بابے دے بلہارے بارے بارے جاندی آں کہ تسیں مینوں کداں ایتھے لے آندا۔
ہاں۔
بابے نے۔
ہاں جی۔
بابے نے۔
کداں میرے دل نوں ایداں لگا، والا ای کھادا ایداں کہ جانا۔
ہاں جی، ہاں۔
ایہہ پاکستان پہلاں وی آئے سی کدے؟
نہیں، کہندے
پہلی واری آئے۔
پہلی
اچھا، آئے پہلی واری آ؟
ہاں۔
ہاں، پہلی واری۔
پہلی واری۔
تسیں وی؟
میں وی۔
لے گل کر۔
میں تاں 80 سال دی ہو چلی تے پہلی واری آئی آں۔ ایہہ اجے فیر جد مرضی اج وی جان گیا۔
ہاں جی۔
ہے نا؟
نہیں، رب تہانوں وی لے آوے دوبارہ۔
ہاں، بئی ایداں تاں کہنے آں اسیں، بھاویں موہرلے سال منگا لوے بابا۔ مہر کرے۔
مہر کرے جے اپنی کچھ وی نہیں۔
ہاں، فیر کچھ، فیر کچھ۔
ہاں جی۔
گل تاں ایہہ۔
ہن تہاڈے ٹماٹر ٹموٹر لگن لگے کہ نہیں؟
ہاں، لگے ہن تاں ماشاءاللہ۔
اوہدے اندر آ نا۔ ہاں۔ بہت سوہنے لگدے اوہ۔
ہاں، اوہ مومی لفافہ لاہ تا سی۔
لاہ دتا؟
ہاں، اوہ سیالے چ پایا سی نا ٹھنڈ توں۔
ہن تاں فیر گرمی ہو گئی نا۔
اچھا، اچھا، تاں کر کے گرمی زیادہ ہو جاندی۔
ہاں جی۔
ہاں، اسیں وی اک میں ہور دیکھدی ہوندی کڑیاں نوں ولاگ چ، اوہ ویتنام چ آ کڑیاں۔ ہاں۔ اوہ جداں اچیاں تھاواں تے رہندیاں، آپے گھر بنا لیندیاں۔
اوئے ہوئے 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 ہوئے، اوہ تاں کمال آ۔
ایداں اچے نیویں تھاں تے اوہ آپے گڈی جیہی نہیں، کلی کلی رہندیاں۔
کلی کلیاں۔
کتے اینیاں سوہنیاں سنکھیاں۔
دھاراں چوندیاں۔
نہیں، دھاراں دھوراں نہیں چوندیاں اوہ۔
مچھیاں پھڑدیاں۔
اوہ سبزیاں، مچھیاں پھڑدیاں۔
مچھیاں پھڑدیاں۔
مچھیاں اپنیاں رکھیاں۔
ویتنام دیاں۔
اپنیاں رکھیاں اوہناں نے آپے، ٹوئے جیہے وڈے ڈونگھے تھاں پانی پا لیندیاں۔ پانی پہاڑاں چوں آپے آئی جاندا، بانس لا لا کے گانہہ جداں آپاں پائپ لاؤندے آں نا۔
اچھا۔
ایداں پانی لے آؤندیاں۔ تے اوہ سبزیاں بہت بیجدیاں، منڈی لے کے جاندیاں سبزیاں آپے ای۔
آپے ای۔
ہاں، اوہناں دے جیہڑے فروٹ آ نا، اوہ آپاں نوں ایتھے ملدے وی نہیں، دیکھے وی نہیں آپاں۔
ہاں۔
نویں نویں ناں اوہناں چیزاں دے۔ ایداں ہتھاں ورگے ایداں فروٹ آ اوہناں دا۔
ہاں۔
عین پنج انگلیاں لگدیاں ایداں۔
فروٹ؟
موٹا جیہا ایداں۔
فروٹ دے۔
فروٹ آ اوہناں دا۔
اچھا، فروٹ آ۔
بہت طرح طرح دے اوہناں دے فروٹ۔
اسیں وی ایہہ شاپر جیہڑا پاؤندے آں نا جی، اسیں پاؤندے آں، اودوں موسم نہیں ہوندا اوس سبزی دا جی، جدوں اسیں لانی ہوندی اے۔
ہاں۔
اسیں فیر اوہ شاپر لا کے نا جی، اوہنوں گرمائش دیندے آں۔
ہاں جی، فیر ہو جاندی اے۔
ہاں جی، فیر ہو جاندی اے۔
ہاں جی، ہاں جی۔ اودھر وی اوداں ہوندا اے، گرین ہاؤس کہہ دیندے آ اوہنوں۔
ہاں جی، ہاں جی۔
بنے بنائے ملدے آ نا ایداں شیٹاں دے اندر۔ فیر اوہ سیال نوں تاں نہیں اوتھے ہوندا کچھ وی، سیال نوں سنو پیندی آ۔
کئی تاں کنٹرولڈ ٹیمپریچر وی ہوندا۔
اوہ مینوں گھلایو جیہڑیاں میری ماں دیکھدی۔
ٹیمپریچر ہی کنٹرول۔
اوہ مینوں گھلانا تسیں جیہڑی میری ماں دیکھدی۔
اچھا جی۔
جیہڑی ماں دسدی نہیں ہیگی۔
ہاں جی، ہاں جی، ضرور۔
اوہ مینوں گھلایو۔
میں تہانوں فون تے شیئر کر دوں گی۔
ہاں، ہاں جی۔ اوہ میں دیکھوں گا۔
دیکھیو تسیں۔ جیہڑے تسیں ویتنام والے دیکھدے آ۔
اچھا، اچھا، دس دیواں، شیئر کر دیواں گے۔
ہاں۔
تے تسیں دیکھ لیو۔
اک انڈیا چ شملہ سنیا ہونا۔
ہاں جی، ہاں جی۔
اوتھے دیاں کڑیاں وی اوہدے پڑھیاں لکھیاں، MA MA کڑیاں نے ماسٹراں کیتیاں آ۔ اوہ ایڈے ایڈے پچھے لا کے ٹوکریاں تے گوہے وی سٹن جاندیاں اپنی جتھے اوہناں دے اچے نیویں تھائیں آ اوہناں دے جداں کھیت، فیر سارے فروٹ اوہناں دے ہوندے آ، فروٹ آ، فروٹ آ، فروٹ اوہناں دے۔ اوہ وی میں بہت دیکھدی اوہناں دی کنی محنت پڑھ لکھ کے وی کر رہیاں، ساڈیاں کڑیاں تاں کوئی نہیں کردیاں ایداں۔
تے اوہ اوہناں نوں تندرستی وی بتھیری آ، فروٹ کھاؤ، نالے ترنا۔
نالے کم کرو، ترو۔
بہت رنگ روپ وی اوہناں دا بہت سوہنے آ۔ کم کردا بندہ سماں تکڑا رہندا۔
تکڑا رہندا۔
اوہنوں کہیا بند کر، ہن میں چلی آں۔
ہاں جی، اوہ تے بند کر دیو۔ آہ ریڈ والا دب دیو۔
ਰਾਤੀਂ ਅਸੀਂ ਆਏ ਸੀ ਅੰਜਮ ਸਰੋਏ ਨੂੰ ਮਿਲ ਕੇ। ਅੱਜ ਸਾਡੀਆਂ ਤਿਆਰੀਆਂ ਬੈਕ ਹੋਮ ਬਾਏ ਦੁਬਈ। 2 ਦਿਨ ਦੁਬਈ ਰੈਸਟ ਕਰਕੇ ਤੇ ਫੇਰ ਜਾਵਾਂਗੇ ਘਰ। ਤਿਆਰੀਆਂ ਹੋ ਗਈਆਂ, ਪੈਕਿੰਗ ਹੋ ਗਈ ਆ। ਹੁਣ ਚੱਲੇ ਅਸੀਂ ਥੱਲੇ ਬ੍ਰੇਕਫਾਸਟ ਕਰਨ। ਕਿੱਦਾਂ ਮਮ, ਟ੍ਰਿਪ ਕਿੱਦਾਂ ਰਿਹਾ?
ਬਹੁਤ ਵਧੀਆ ਰਿਹਾ। ਬਾਬਾ ਸਭ ਨੂੰ ਲਿਆਵੇ, ਸਭ ਨੂੰ ਦਰਸ਼ਨ ਕਰਾਵੇ, ਇਹੀ ਅਰਦਾਸ ਕਰਦੀ ਹਾਂ ਮੈਂ।
ਹਾਂ, ਕੋਈ ਡਰ ਨਹੀਂ, ਕੁਛ ਨਹੀਂ ਹੈਗਾ।
ਜਿੱਦਾਂ ਮੈਨੂੰ ਲੈ ਕੇ ਆਇਆ।
ਸਾਰਾ ਕੁਛ ਐਨ ਵਧੀਆ ਆ। ਸਾਰੇ ਬਹੁਤ ਪਿਆਰ ਕਰਦੇ ਆ, ਟੇਕ ਕੇਅਰ ਕਰਦੇ ਆ।
ਜਿਹੜੀ ਸਾਡੇ ਨਾਲ ਕੁੜੀ ਫਿਰਦੀ ਸੀ, ਰੋਂਦੀ ਸੀ ਕੱਲ੍ਹ।
ਹਾਂ, ਉਦਾਸ ਹੁੰਦੀ ਸੀ ਕੱਲ੍ਹ ਕਿ ਤੁਸੀਂ ਚੱਲ ਜਾਣਾ। ਚਲੋ ਹੁਣ ਆਪਾਂ ਥੱਲੇ ਜਾ ਕੇ ਬ੍ਰੇਕਫਾਸਟ ਕਰਦੇ ਆਂ, ਫੇਰ ਨਿਕਲਣਾ ਏਅਰਪੋਰਟ ਤੇ ਨੂੰ। ਚਲੋ ਚੱਲੀਏ।